DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਰਾ Hoshiarpur ਤੋਂ ਕੈਮਰਾਮੈਨ ਅਮਿਤ ਦੇ ਨਾਲ। ਸੋ ਅੱਜ Hoshiarpur ਦੇ ਵਿੱਚ ਬੰਗਲਾਦੇਸ਼ ਵਿੱਚ ਹਿੰਦੂਆਂ ਉੱਤੇ ਹੋ ਰਹੇ ਅਤਿਆਚਾਰ ਦੇ ਵਿਰੁੱਧ Hoshiarpur ਦੇ ਵਿੱਚ ਹਿੰਦੂ ਧਾਰਮਿਕ ਜਥੇਬੰਦੀਆਂ ਤੇ ਸਿੱਖ ਧਾਰਮਿਕ ਜਥੇਬੰਦੀਆਂ ਵੱਲੋਂ ਮਿਲ ਕੇ ਅੱਜ Hoshiarpur ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੈਲੀ ਵੀ ਕੱਢੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਆਫਿਸ ਦੇ ਮੋਹਰੇ ਧਰਨਾ ਦਿੱਤਾ ਜਾ ਰਿਹਾ ਹੈ। ਤੇ ਆਓ ਗੱਲਬਾਤ ਕਰਾਂਗੇ ਆਏ ਹੋਏ ਸਾਰੇ ਹੀ ਪਦਾਧਿਕਾਰੀਆਂ ਦੇ ਨਾਲ। ਅੱਛਾ ਭਾਈ, ਇਕੱਠੇ ਹੋਏ ਆ, ਕੀ ਇਹ ਸਾਰਾ ਕਾਰਨ ਹੈ?
ਇਹ ਜੋ ਬੰਗਲਾਦੇਸ਼ ਵਿੱਚ ਹਿੰਦੂਆਂ ਦੇ, ਕ੍ਰਿਸਚਨਾਂ ਦੇ, ਮਾਈਨੋਰਟੀ ਦੇ ਖਿਲਾਫ ਅਤਿਆਚਾਰ ਹੋ ਰਹੇ ਆ, ਉੱਥੇ ਮਾਤਾਵਾਂ ਭੈਣਾਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ, ਹਿੰਦੂਆਂ ਦੇ ਧਾਰਮਿਕ ਸਥਾਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਤੋੜਿਆ ਜਾ ਰਿਹਾ, ਉਹਦੇ ਖਿਲਾਫ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਔਰ ਭਾਰਤ ਸਰਕਾਰ ਨੂੰ ਇਹ ਮੰਗ ਕਰ ਰਹੇ ਅਸੀਂ ਕਿ ਭਾਰਤ ਸਰਕਾਰ ਉੱਥੇ ਦੇ ਬੰਗਲਾਦੇਸ਼ ਦੇ ਮਾਈਨੋਰਟੀ ਦੀ ਹਿੱਤਾਂ ਨੂੰ ਸੁਰੱਖਿਅਤ ਕਰੇ, ਉਹਨਾਂ ਨੂੰ ਸੁਰੱਖਿਅਤ ਕਰੇ। ਜੇ ਕੋਈ ਡਿਪਲੋਮੈਟਿਕ ਇਹਦਾ ਨਤੀਜੇ ਨਾਲ ਨਹੀਂ ਮੰਨਦਾ ਬੰਗਲਾਦੇਸ਼, ਤਾਂ ਉਹਨਾਂ ਤੇ ਸੈਨਿਕ ਕਾਰਵਾਈ ਕਰਦੇ ਹੋਏ ਉੱਥੇ ਦੀ ਜੋ ਇੱਕ ਬਹੁਤ ਵੱਡੀ ਆਬਾਦੀ ਹਿੰਦੂ ਕ੍ਰਿਸਚਨਾਂ ਦੀ ਆ, ਉਹਨਾਂ ਨੂੰ ਇੱਕ ਅਲੱਗ ਦੇਸ਼ ਦੇ ਵਿੱਚ ਰਹਿਣ ਲਈ ਕਰ ਦਿੱਤਾ ਜਾਵੇ, ਤਾਂ ਜੋ ਉੱਥੇ ਆਪਣੇ ਆਪ ਨੂੰ ਸੁਰੱਖਿਅਤ ਉੱਥੇ ਮਹਿਸੂਸ ਕਰ ਸਕਣ।
ਇਹ ਤੋਂ ਇਕੱਠੇ ਹੋ ਕੇ ਆਪਾਂ ਰੈਲੀ ਵਗੈਰਾ ਕਰ ਰਹੇ ਕਿ ਇਕੱਠੇ ਹੋ ਰਹੇ ਸਿਰਫ?
ਇੱਥੋਂ ਇਕੱਠੇ ਹੋ ਕੇ ਅਸੀਂ ਮਿੰਨੀ ਸੈਕਟਰੀਏਟ ਤੱਕ ਜਾਣਾ, ਉੱਥੇ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ। ਇਹ ਧਰਮ ਰੱਖਿਆ ਸਮਿਤੀ Hoshiarpur ਵੱਲੋਂ, ਇਹਦੇ ਵਿੱਚ ਪੂਰੇ ਜ਼ਿਲ੍ਹੇ ਦੀਆਂ ਅਲੱਗ-ਅਲੱਗ ਧਾਰਮਿਕ ਸੋਸ਼ਲ ਆਰਗੇਨਾਈਜੇਸ਼ਨ ਹੈ, ਉਹ ਸਾਰਿਆਂ ਨੇ ਰਲ ਕੇ ਮੈਮੋਰੰਡਮ ਦੇ ਰਹੀਆਂ ਅੱਜ।
ਇਹ ਸਿਰਫ ਬੀਜੇਪੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਕਿ ਸਾਰੀਆਂ ਪਾਰਟੀਆਂ ਇੱਥੇ?
ਔਰ ਨਹੀਂ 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 ਨਹੀਂ, ਬੀਜੇਪੀ ਦਾ ਇਹ 'ਚ ਕੋਈ ਲੈਣਾ ਦੇਣਾ ਨਹੀਂ, ਕੋਈ ਪੋਲੀਟੀਕਲ ਨਹੀਂਗਾ, ਇਹ ਸਾਰਾ ਨਾਨ ਪੋਲੀਟੀਕਲ ਫੰਕਸ਼ਨ ਆ। ਇਹ ਸ਼ਹਿਰ ਦੀਆਂ ਅਲੱਗ-ਅਲੱਗ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਰਲ ਕੇ ਇਹਨੂੰ ਇਹ ਪ੍ਰੋਟੈਸਟ ਨੂੰ ਧਰਮ ਰੱਖਿਆ ਸਮਿਤੀ Hoshiarpur ਦੇ ਬੈਨਰ ਥੱਲੇ ਕਰ ਰਹੇ ਆ।
ਅੱਜ ਧਰਮ ਰੱਖਿਆ ਜਿਹੜਾ ਅੱਜ ਧਰਮ ਰੱਖਿਆ ਵੱਲੋਂ ਸਾਡੇ ਇਸ ਮੋਰਚੇ ਵੱਲੋਂ Hoshiarpur ਦੇ ਵਿੱਚ ਜਿਹੜਾ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਹੋ ਰਹੇ ਨਰਸੰਹਾਰ ਦੇ ਜਿਹੜੇ ਵਿਰੁੱਧ 'ਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਔਰ ਧਰਨੇ ਪ੍ਰਦਰਸ਼ਨ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਜੀ ਦੇ ਨਾਮ ਤੇ ਗਿਆਪਨ ਵੀ ਸੌਂਪਾਂਗੇ, ਕਿਉਂਕਿ ਜੋ ਘਟਨਾਵਾਂ ਬੰਗਲਾਦੇਸ਼ 'ਚ ਪਿਛਲੇ ਕਾਫੀ ਦਿਨਾਂ ਤੋਂ ਹੋ ਰਹੀਆਂ ਤਖਤਾ ਪਲਟ ਤੋਂ ਹੋਣ ਤੋਂ ਬਾਅਦ, ਉਹ ਬਹੁਤ ਹੀ ਮੰਦਭਾਗੀਆਂ ਨੇ ਔਰ ਹਿੰਦੂ ਸਮਾਜ ਜਿਹੜਾ ਉੱਥੇ ਦਾ ਬਹੁਤ ਹੀ ਜ਼ਿਆਦਾ ਪ੍ਰਤਾੜਿਤ ਕੀਤਾ ਜਾ ਰਿਹਾ। ਔਰ ਜਿਸ ਦੇਸ਼ ਦੇ ਵਿੱਚ ਧਰਮ ਦੀ ਰੱਖਿਆ ਨਹੀਂ, ਉੱਥੇ ਦੇਸ਼ ਉਸ ਦੇਸ਼ 'ਚ ਵਿਅਕਤੀ ਦੀ ਆਜ਼ਾਦੀ ਤਾਂ ਕਦੀ ਹੋ ਹੀ ਨਹੀਂ ਸਕਦੀ, ਉਸ ਵਿਅਕਤੀ 'ਚ ਕਦੀ ਸੁਰੱਖਿਅਤ ਹੋ ਹੀ ਨਹੀਂ ਸਕਦਾ। ਸੋ ਅੱਜ ਅਸੀਂ ਸਾਰੇ ਲੋਕ ਜਿਹੜੇ ਨੇ ਵੱਖ-ਵੱਖ ਧਰਮ ਧਾਰਮਿਕ ਜਥੇਬੰਦੀਆਂ ਸੰਗਠਨਾਂ ਤੋਂ ਸਾਰੇ ਜਿਹੜੇ ਨੇ ਅਸੀਂ ਉਹ ਗੋਪੀ ਚੰਦ ਕਪੂਰ ਜੀ ਵੀ ਸਾਡੇ ਨੇ, ਇਹ ਦੁਸਹਿਰਾ ਕਮੇਟੀ, ਸਾਰੇ ਜਿੰਨੇ ਵੀ ਸਾਡੇ ਨੇ ਵੱਖ-ਵੱਖ ਕਮੇਟੀਆਂ ਤੋਂ, ਸਭਾਵਾਂ ਤੋਂ ਆਏ ਨੇ। ਤੋਂ ਅਸੀਂ ਅੱਜ ਜਿਹੜਾ ਹੈ ਉਹ ਬੰਗਲਾਦੇਸ਼ ਦੇ ਖਿਲਾਫ ਜਿਹੜਾ ਆਪਣਾ ਰੋਸ ਪ੍ਰਦਰਸ਼ਨ, ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਔਰ ਅਸੀਂ ਮੰਗ ਕਰਾਂਗੇ ਕਿ ਇਹ ਘਟਨਾਵਾਂ ਤੇ ਜਲਦੀ ਤੋਂ ਜਲਦੀ ਜਿਹੜਾ ਆ ਉਹ ਰੋਕ ਲੱਗੇ। ਜੈ ਸ਼੍ਰੀ।
ਇਹ ਬੀਜੇਪੀ ਵੱਲੋਂ ਕੀਤਾ ਜਾ ਰਿਹਾ ਕਿ ਸਾਰੀਆਂ ਹੀ ਪਾਰਟੀਆਂ?
ਇਹ ਜੀ ਧਰਮ ਰੱਖਿਆ ਮੋਰਚਾ ਜਿਹੜਾ ਆ, ਇਹ ਉਹਦੇ ਵੱਲੋਂ ਕੀਤਾ ਜਾ ਰਿਹਾ। ਸਾਰੇ ਗੈ ਇਹ ਗੈਰ ਰਾਜਨੀਤਿਕ ਆ। ਹਾਂ, ਜਿੰਨੇ ਵੀ ਲੋਕ ਨੇ ਸਮਾਜਿਕ, ਜਿਹੜਾ ਹਿੰਦੂ ਧਰਮ ਆ ਉਹਨਾਂ ਤੋਂ ਜੁੜੇ ਜਿੰਨੇ ਵੀ ਧਾਰਮਿਕ ਸੰਗਠਨ ਆ ਜਾਂ ਜਿੰਨੇ ਵੀ ਵਿਅਕਤੀ ਆ, ਉਹ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ। ਇਹ ਕਿਸੇ ਪਾਰਟੀ ਵੱਲੋਂ ਨਹੀਂ, ਇਹ ਧਰਮ ਰੱਖਿਆ ਜਿਹੜਾ ਸਾਡਾ ਮੋਰਚਾ ਹੈ ਉਹਦੇ ਵੱਲੋਂ ਕੀਤਾ ਜਾ ਰਿਹਾ।
ਤੇ ਧਰਨਾ ਦਿੱਤਾ ਜਾ ਰਿਹਾ ਕਿ ਰੈਲੀ ਕੀਤੀ?
ਇਹ ਧਰਨੇ ਦੇਣ ਤੋਂ ਬਾਅਦ ਇਹ ਮਾਰਚ ਕੀਤਾ ਜਾ ਰਿਹਾ ਜੀ ਡੀਸੀ ਆਫਿਸ ਤੱਕ, ਔਰ ਉੱਥੇ ਜਾ ਕੇ ਡੀਸੀ ਸਾਹਿਬ ਨੂੰ ਇਹ ਕੁਝ ਸਾਡੇ ਜਿਹੜੇ ਮੋਹਤਬਾਰ ਲੋਕ ਨੇ ਉਹ ਜਾਣਗੇ ਤੇ ਉੱਥੇ ਉਹ ਗਿਆਪਨ ਸੌਂਪਣਗੇ।
ਜੀ ਪ੍ਰਧਾਨ ਜੀ।
ਅੱਜ Hoshiarpur ਤੋਂ ਸਾਰੇ ਹੀ ਧਰਮ ਧਾਰਮਿਕ ਸਮਾਜਿਕ ਸੰਗਠਨਾਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕਰਦੇ ਹੋਏ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਜਾਣਾ ਹੈ, ਜਿਸ ਦੇ ਵਿੱਚ ਅਸੀਂ ਇਹ ਰੋਸ ਪ੍ਰਗਟ ਕਰ ਰਹੇ ਹਾਂ ਕਿ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂ ਸਮਾਜ ਤੇ, ਮਾਤਾਵਾਂ ਭੈਣਾਂ ਤੇ, ਉੱਥੇ ਦੇ ਲੋਕਾਂ ਤੇ ਅਤਿਆਚਾਰ ਹੋ ਰਿਹਾ ਹੈ, ਉਹ ਬਹੁਤ ਦੁਖਦਾਈ ਹੈ। ਇਹ ਅਤਿਆਚਾਰ ਸਹਿਣਯੋਗ ਨਹੀਂ ਹੈ। ਮੈਂ ਆਪਣੇ ਵੱਲੋਂ, ਆਪਣੇ ਸੰਗਠਨਾਂ ਵੱਲੋਂ ਇਹ ਸਰਕਾਰ ਮੂਹਰੇ ਅਪੀਲ ਕਰੂੰਗਾ ਕਿ ਇਸ ਸੰਦਰਭ 'ਚ ਕਠੋਰ ਤੋਂ ਕਠੋਰ ਕਦਮ ਉਠਾਇਆ ਜਾਵੇ ਤੇ ਹਿੰਦੂ ਸਮਾਜ ਦੀ ਰੱਖਿਆ ਕੀਤੀ ਜਾਵੇ। ਜੈ ਸ਼੍ਰੀ ਰਾਮ।